ਜਿੱਥੇ ਪ੍ਰਧਾਨ ਮੰਤਰੀ ਉਹਨਾਂ ਦੇ ਵੱਲੋਂ ਈਦ ਦੀ ਵਧਾਈ ਦਿੱਤੀ ਗਈ, ਤਾਂ ਉੱਥੇ ਹੀ ਮੁੱਖ ਮੰਤਰੀ ਹੈ ਜੋ ਮਾਨ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਅੱਜ ਮਲੇਰਕੋਟਲਾ, ਜਿੱਥੇ ਮੁਸਲਿਮ ਭਾਈਚਾਰੇ ਦੇ ਨਾਲ ਈਦ ਮਨਾਈ। ਇਸ ਲਈ ਵੱਖ-ਵੱਖ ਜੋ ਲੀਡਰ ਨੇ ਉਹ ਪਹੁੰਚੇ ਤੇ ਆਪਸੀ ਭਾਈਚਾਰੇ ਦੀ ਜਿਹੜੀ ਤੁਸੀਂ ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਕਿ ਸਾਂਝ ਦਾ ਸੁਨੇਹਾ ਦਿੱਤਾ। ਕਿਵੇਂ ਦੇਖਦੇ ਹੋ ਕਿ ਤਿਉਹਾਰ ਕੋਈ ਵੀ ਹੋਵੇ, ਪਰ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਇੱਕ ਦੂਜੇ ਦਾ ਤਿਉਹਾਰ ਨਹੀਂ ਲੱਗਦਾ, ਹਰ ਇੱਕ ਤਿਉਹਾਰ ਆਪਣਾ ਮੰਨਿਆ ਜਾਂਦਾ ਹੈ?
ਬਿਲਕੁਲ ਪ੍ਰਭ, ਅਹਿਮ ਤੁਸੀਂ ਬੜਾ ਭਾਵੁਕ ਸਵਾਲ ਲਿਆ। ਹਿੰਦੁਸਤਾਨ ਜਿਹੜਾ ਇਸੇ ਕਰਕੇ ਕਹਿੰਦੇ ਕਿ ਵੰਨ ਸੁਵੰਨਤਾ ਦਾ ਗੁਲਦਸਤਾ ਹੈਗਾ, ਇਹਦੇ 'ਚ ਕ੍ਰਿਸਚਨ ਵੀ ਹੈ, ਮੁਸਲਿਮ ਵੀ ਹੈ, ਹਿੰਦੂ ਵੀ ਹੈ, ਜੈਨੀ ਵੀ ਹੈ, ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਜਿਹੜੇ ਹੈਗੇ।
ਕਿਸਾਨ ਸਿਆਸਤ ਦਾ ਵੱਡਾ ਹਿੱਸਾ ਬਣ ਚੁੱਕੇ ਨੇ, ਖਾਸ ਕਰਕੇ ਪੰਜਾਬ ਦੀ ਸਿਆਸਤ ਦਾ। ਤਾਂ ਅਜਿਹੇ ਦੇ ਵਿੱਚ ਅੱਜ ਸਿਆਸੀ ਲੋਕ ਨੇ ਜੋ, ਚਾਹੇ ਉਹ ਕੈਬਨਿਟ ਮੰਤਰੀ, ਚਾਹੇ ਐਮਐਲਏ, ਉਹਨਾਂ ਦੇ ਘਰਾਂ ਦਾ ਘਿਰਾਓ, ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਲਗਭਗ 30 ਥਾਵਾਂ ਦੇ ਉੱਪਰ ਅੱਜ ਕਿਸਾਨ ਤੇ ਪੁਲਿਸ ਮੁਲਾਜ਼ਮ ਆਹਮੋ ਸਾਹਮਣੇ ਸੀ। ਝੜਪਾਂ ਵੀ ਹੋਈਆਂ, ਇੱਕ ਦੂਜੇ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ। ਕਿਵੇਂ ਦੇਖਦੇ ਹੋ ਇਸ ਸਾਰੇ ਵਰਤਾਰੇ ਨੂੰ, ਕਿਉਂਕਿ ਪਿਛਲੇ ਦਿਨੀਂ ਜੋ ਕੁਝ ਹੋਇਆ ਉਸ ਦਾ ਇਹ ਰਿਜ਼ਲਟ ਨਿਕਲ ਰਿਹਾ ਹੈ?
ਦੇਖੋ, ਵਰਤਾਰਾ ਤਾਂ ਜੇ ਆਪਾਂ ਗੱਲ ਕਰੀਏ ਕਿ ਕਿਸਾਨ ਜਿਹੜੇ ਲਗਾਤਾਰ ਆਪਣੀਆਂ ਮੰਗਾਂ ਲਈ ਦਿੱਲੀ ਦੇ ਤਖਤ ਤੋਂ ਲੈ ਕੇ ਪੰਜਾਬ ਤੱਕ ਲੜਾਈ ਲੜ ਰਹੇ ਆ, ਲੜਾਈ ਦਾ ਮੁੱਦਾ ਇੱਕੋ ਹੀ ਹੈ। ਕੇਂਦਰ ਨੇ ਅਜਿਹੇ ਕਾਨੂੰਨ ਬਣਾਏ ਜਿਹੜੇ ਕਿਸਾਨਾਂ ਨੂੰ ਪ੍ਰਵਾਨ ਨਹੀਂ ਸੀ, ਉਹ ਰੱਦ ਹੋ ਗਏ। ਰੱਦ ਹੋ ਕੇ ਉਸ ਤੋਂ ਬਾਅਦ 'ਚ ਕਿਹਾ ਗਿਆ ਕਿ ਕਿਸਾਨਾਂ ਦੀ ਗੱਲ ਮੰਨੀ ਗਈ, ਪਰ ਗੱਲ ਤਾਂ ਮੰਨੀ ਗਈ, ਪਰ ਕਿਸਾਨਾਂ ਦੇ ਪੱਲੇ ਕੀ ਪਿਆ? ਆਪਾਂ ਜਾਣਦੇ ਹਾਂ ਪੁਲਿਸ ਅਧਿਕਾਰੀਆਂ ਨੇ ਐਨ ਬਿਠਾ ਕੇ, ਜਿੱਦਾਂ ਥਾਣੇ 'ਚ ਬਿਠਾਉਂਦੇ ਹੁੰਦੇ ਆ ਨਾ, ਇੱਦਾਂ ਬਿਠਾ ਕੇ ਉਹਨਾਂ ਨੇ ਕਿਹਾ ਕਿ ਅਸੀਂ ਬੜਾ ਤੁਹਾਡਾ ਰਿਗਾਰਡ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਕਿਉਂਕਿ ਤੁਸੀਂ ਵੱਡੇ ਉਮਰਾਂ 'ਚ ਹੀ ਵੱਡੇ ਹੋ। ਉਹ ਕਹਿੰਦੇ ਜਿਹੜੇ ਕਿਸਾਨਾਂ ਦੇ ਪੁੱਤ ਆ ਉਹੀ ਪੁਲਿਸ 'ਚ ਭਰਤੀ ਹੁੰਦੇ ਆ, ਉਹੀ ਫੌਜ 'ਚ ਭਰਤੀ ਹੁੰਦੇ ਆ। ਪਰ ਸੁਨੇਹਾ ਕੀ ਦਿੱਤਾ ਗਿਆ? ਕਹਿੰਦੇ ਜੇ ਨਹੀਂ ਮੰਨੋਗੇ ਤਾਂ ਫਿਰ ਸਾਨੂੰ ਮਨਾਉਣੇ ਵੀ ਆਉਂਦੇ ਹੋ। ਉਹਨਾਂ ਨੂੰ ਜਿਸ ਤਰ੍ਹਾਂ ਚੁੱਕ ਕੇ ਬੱਸਾਂ 'ਚ ਸੁੱਟਿਆ ਗਿਆ, ਥਾਣਿਆਂ 'ਚ ਸੁੱਟਿਆ ਗਿਆ, ਜਾ ਕੇ ਉਹਨਾਂ ਦਾ ਸਮਾਨ ਰੁਲ ਗਿਆ। ਇੱਕ ਤਾਂ ਉਹ ਵੱਡਾ ਮਾਮਲਾ ਜਿਸ ਮਾਮਲੇ ਦੇ ਖਿਲਾਫ ਹੁਣ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਨਾਅਰੇ ਤੇ ਜੈਕਾਰੇ ਲਾਉਂਦੇ ਨਹੀਂ ਥੱਕਦੇ, ਕਿਸਾਨ ਦੀ ਬੜੀ ਤਾਰੀਫ ਕਰਦੇ ਆ। ਪ੍ਰਧਾਨ ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੱਕ ਤਾਰੀਫ ਦੇ ਕਿਸਾਨਾਂ ਦੇ ਪੁਲ ਬੰਨ੍ਹਣ 'ਚ ਕੋਈ ਕਸਰ ਨਹੀਂ ਛੱਡਦੇ।
ਕਰਨਲ ਵਾਲਾ ਮਾਮਲਾ ਹੁਣ ਸਿਰਫ ਪੁਲਿਸ ਤੇ ਫੌਜ ਵਿਚਕਾਰ ਦੀ ਜੰਗ ਨਹੀਂ ਰਿਹਾ। ਜਿੱਥੇ ਪੁਲਿਸ ਵਰਸਸ ਫੌਜ ਬਣ ਚੁੱਕਿਆ, ਉੱਥੇ ਹੀ ਇਹ ਕੇਂਦਰ ਸਰਕਾਰ ਕੋਲੇ, ਸਟੇਟ ਗਵਰਨਮੈਂਟ ਕੋਲੇ, ਸਾਰੇ ਕਿਤੇ ਪਹੁੰਚ ਚੁੱਕਿਆ ਹੈ। ਗ੍ਰਹਿ ਮੰਤਰੀ ਦੇ ਨਾਲ ਵੀ ਉਹਨਾਂ ਨੇ ਮੁਲਾਕਾਤ ਕਰ ਲਈ, ਅੱਜ ਸੀਐਮ ਮਾਨ ਦੇ ਨਾਲ ਮੁਲਾਕਾਤ ਕੀਤੀ ਪਰਿਵਾਰ ਨੇ। ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ ਕਿ ਇੰਨਾ ਉਛਾਲਣ ਦਾ ਕੀ ਕਾਰਨ ਰਿਹਾ, ਕਿ ਇਸ ਦਾ ਰਿਜ਼ਲਟ ਉਨੀ ਜਲਦੀ ਨਹੀਂ, ਰਿਸਪਾਂਸ ਨਹੀਂ ਮਿਲ ਸਕਿਆ ਜਿੰਨੀ ਜਲਦੀ ਕਾਰਵਾਈ ਦੀ ਮੰਗ ਉਹ ਕਰ ਰਹੇ ਸੀ?
ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਰਿਜ਼ਲਟ ਤਾਂ ਸਾਫ਼ ਜਿਹੀ ਗੱਲ ਹੈ ਕਿ ਤੁਸੀਂ ਜੇ ਸਮੇਂ ਸਿਰ ਕਾਰਵਾਈ ਕਰੋਗੇ ਤਾਂ ਉਹਦੇ ਨਤੀਜੇ ਵੀ ਆਉਣਗੇ। ਜਿੱਦਾਂ ਮੈਂ ਅਕਸਰ ਕਹਿੰਦਾ ਹੁੰਦਾ ਕਿ ਕਈ ਵਾਰ ਜਿਹੜੀਆਂ ਹੱਥਾਂ ਨਾਲ ਦਿੱਤੀਆਂ ਗੰਢਾਂ ਹੈਗੀਆਂ, ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ, ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ। ਪਰ ਇਹ ਚੰਗੀ ਗੱਲ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦੀ ਗੱਲ ਨੂੰ ਬੜੀ ਹਮਦਰਦੀ ਨਾਲ, ਤਹੱਮਲ ਨਾਲ ਸੁਣਿਆ ਔਰ ਇਨਸਾਫ ਦਾ ਭਰੋਸਾ ਦਿੱਤਾ। ਕਰਨ ਬਾਠ ਦੇ ਜਿਹੜੇ ਪਤਨੀ ਆ, ਉਹ ਕਹਿ ਰਹੇ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਤੁਸੀਂ ਸਾਡੀ ਬੇਟੀ ਹੋ ਤੇ ਜੋ ਅਨਿਆਂ ਹੋਇਆ ਜਾਂ ਜ਼ਿਆਦਤੀ ਹੋਈ ਹੈ, ਤੁਹਾਨੂੰ ਨਿਆਂ ਤੇ ਇਨਸਾਫ ਮਿਲੇਗਾ, ਜ਼ਿਆਦਤੀ ਨਹੀਂ ਹੋਣ ਦਿਆਂਗੇ, ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰਾਂਗੇ ਅੱਜ ਖਾਸ ਤਿਉਹਾਰ ਹੈ ਜੋ ਉਸ ਤੋਂ। ਅੱਜ ਈਦ ਦਾ ਤਿਉਹਾਰ ਹੈ, ਪੂਰੇ ਦੇਸ਼ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਵੱਲੋਂ ਈਦ ਦਾ ਦਿਹਾੜਾ ਮਨਾਇਆ ਗਿਆ। ਸੋ ਈਦ ਉਲ ਫਿਤਰ ਦਾ ਜਸ਼ਨ ਜਿੱਥੇ ਚੌਂ ਪਾਸੇ ਹੈ, ਤਾਂ ਉੱਥੇ ਹੀ ਸਾਡੀ ਟੀਮ ਦੇ ਵੱਲੋਂ ਵੀ ਮੁਸਲਿਮ ਭਾਈਚਾਰੇ ਨੂੰ ਬਹੁਤ-ਬਹੁਤ ਮੁਬਾਰਕਬਾਦ। ਇਸ ਤੋਂ ਇਲਾਵਾ ਗੱਲਬਾਤ ਕਿਸਾਨਾਂ ਦੀ ਕਰਾਂਗੇ ਤੇ ਗੱਲਬਾਤ ਕਰਾਂਗੇ ਪਟਿਆਲਾ ਦੇ ਵਿੱਚ ਇੱਕ ਵੱਡਾ ਮੁੱਦਾ ਜੋ ਉੱਭਰਿਆ ਹੋਇਆ ਕਰਨਲ ਮਾਮਲੇ ਦੀ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ, ਸਵਾਗਤ ਕਰ ਲੈਂਦੇ ਹਾਂ। ਬਹੁਤ-ਬਹੁਤ ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ।
ਬੜਾ ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਜਿੱਦਾਂ ਤੁਸੀਂ ਜ਼ਿਕਰ ਕੀਤਾ, ਈਦ ਦਾ ਪਵਿੱਤਰ ਦਿਹਾੜਾ ਹੈ, ਦੁਨੀਆ ਭਰ ਜਿਹੜੇ ਬੈਠੇ ਆਪਣੇ ਦਰਸ਼ਕਾਂ ਨੂੰ ਈਦ ਮੁਬਾਰਕ।
ਜੀ
ਭਾਈਚਾਰਕ ਸਾਂਝ ਦਾ ਸੁਨੇਹਾ ਹੈ ਤੇ ਉਸ ਭਾਈਚਾਰਕ ਸਾਂਝ 'ਚ ਆਪਾਂ ਵੀ ਆਪਣੀ ਸ਼ਮੂਲੀਅਤ ਕਰਦੇ ਹਾਂ, ਆਪਣੀ ਹਾਜ਼ਰੀ ਦਰਜ ਕਰਵਾਉਂਦੇ ਹਾਂ। ਲਓ ਸਵਾਲ।
ਜੀ ਬਿਲਕੁਲ, ਗੱਲ ਕਰੀਏ ਤਾਂ ਸਿੱਧੂ ਸਾਹਿਬ, ਜਿੱਥੇ ਪ੍ਰਧਾਨ ਮੰਤਰੀ ਉਹਨਾਂ ਦੇ ਵੱਲੋਂ ਈਦ ਦੀ ਵਧਾਈ ਦਿੱਤੀ ਗਈ, ਤਾਂ ਉੱਥੇ ਹੀ ਮੁੱਖ ਮੰਤਰੀ ਹੈ ਜੋ ਮਾਨ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਅੱਜ ਮਲੇਰਕੋਟਲਾ, ਜਿੱਥੇ ਮੁਸਲਿਮ ਭਾਈਚਾਰੇ ਦੇ ਨਾਲ ਈਦ ਮਨਾਈ। ਜਲੰਧਰ ਦੇ ਵਿੱਚ ਸਾਬਕਾ CM ਚੰਨੀ ਨੇ ਜੋ ਹੁਣ MP ਨੇ, ਉਹ ਪਹੁੰਚੇ ਹੋਏ ਸਨ। ਇਸ ਲਈ ਵੱਖ-ਵੱਖ ਜੋ ਲੀਡਰ ਨੇ ਉਹ ਪਹੁੰਚੇ ਤੇ ਆਪਸੀ ਭਾਈਚਾਰੇ ਦੀ ਜਿਹੜੀ ਤੁਸੀਂ ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਕਿ ਸਾਂਝ ਦਾ ਸੁਨੇਹਾ ਦਿੱਤਾ, ਕਿਵੇਂ ਦੇਖਦੇ ਹੋ ਕਿ ਤਿਉਹਾਰ ਕੋਈ ਵੀ ਹੋਵੇ ਪਰ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਇੱਕ ਦੂਜੇ ਦਾ ਤਿਉਹਾਰ ਨਹੀਂ ਲੱਗਦਾ, ਹਰ ਇੱਕ ਤਿਉਹਾਰ ਆਪਣਾ ਮੰਨਿਆ ਜਾਂਦਾ ਹੈ?
ਬਿਲਕੁਲ ਪ੍ਰਭ, ਅਹਿਮ ਤੁਸੀਂ ਬੜਾ ਭਾਵੁਕ ਸਵਾਲ ਲਿਆ। ਹਿੰਦੁਸਤਾਨ ਜਿਹੜਾ ਇਸੇ ਕਰਕੇ ਕਹਿੰਦੇ ਕਿ ਵੰਨ ਸੁਵੰਨਤਾ ਦਾ ਗੁਲਦਸਤਾ ਹੈਗਾ, ਇਹਦੇ 'ਚ ਕ੍ਰਿਸਚਨ ਵੀ ਹੈ, ਮੁਸਲਿਮ ਵੀ ਹੈ, ਹਿੰਦੂ ਵੀ ਹੈ, ਜੈਨੀ ਵੀ ਹੈ, ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਜਿਹੜੇ ਹੈਗੇ। ਇਸੇ ਕਰਕੇ ਭਾਰਤ ਨੂੰ ਵੱਖ-ਵੱਖ ਧਰਮਾਂ ਦਾ, ਮਜ਼ਹਬਾਂ ਦਾ, ਬੋਲੀਆਂ ਦਾ ਗੁਲਦਸਤਾ। ਤੇ ਫੈਡਰਲ ਢਾਂਚੇ ਦੀ ਜਦੋਂ ਆਪਾਂ ਕਈ ਮੌਕਿਆਂ ਤੇ ਗੱਲ ਕਰਦੇ ਹਾਂ, ਉਹਦੇ 'ਚ ਵੀ ਇਹੀ ਸੁਨੇਹਾ ਹੁੰਦਾ ਕਿ ਚਾਹੇ ਕੋਈ ਧਰਮ ਹੋਵੇ, ਘੱਟ ਗਿਣਤੀ ਹੋਵੇ, ਬਹੁ ਗਿਣਤੀ ਹੋਵੇ, ਸਾਰਿਆਂ ਧਰਮਾਂ ਦਾ ਸਤਿਕਾਰ। ਤੇ ਜਦੋਂ ਆਪਾਂ ਪੰਜਾਬ ਦੀ ਧਰਤੀ ਦੀ ਗੱਲ ਕਰਦੇ ਹਾਂ, ਪੰਜਾਬ ਦੀ ਧਰਤੀ ਤਾਂ ਹਾਈ ਮਾਨਵਤਾ ਦਾ ਸੁਨੇਹਾ ਦਿੰਦੀ ਹਮੇਸ਼ਾ ਹੀ।
ਪੰਜਾਬੀਆਂ ਨੂੰ ਇਸ ਗੱਲ ਦਾ ਮਾਣ ਤੇ ਫਖਰ ਹੈ ਕਿ ਗੁਰੂ ਸਾਹਿਬਾਨ ਨੇ ਜੋ ਸਾਨੂੰ ਸੁਨੇਹਾ ਦਿੱਤਾ ਹੈ ਸਾਰੀ ਮਾਨਵਤਾ ਦਾ ਸਤਿਕਾਰ ਤੇ ਪਿਆਰ, ਉਹ ਮਾਨਵਤਾ ਨੂੰ ਜਦੋਂ ਇਹੋ ਜਿਹੇ ਤਿਉਹਾਰ ਆਉਂਦੇ ਆ ਤਾਂ ਜਦੋਂ ਇੱਕ ਦੂਜੇ ਨੂੰ ਗਲਵੱਕੜੀ ਪਾ ਕੇ ਮਿਲਦੇ ਆ, ਮੁਬਾਰਕਬਾਦ ਦਿੰਦੇ ਆ, ਤਾਂ ਕਿਧਰੇ ਉਹ ਸਾਂਝਾਂ ਦਾ ਨਵੇਂ ਸਿਰੇ ਤੋਂ ਪ੍ਰਗਟਾਵਾ ਹੁੰਦਾ। ਇਸੇ ਕਰਕੇ ਦੀਵਾਲੀ ਦਾ ਤਿਉਹਾਰ ਹੋਵੇ, ਚਾਹੇ ਕੋਈ ਗੁਰਪੁਰਬ ਹੋਵੇ, ਚਾਹੇ ਕੋਈ ਹਿੰਦੂ ਭਾਈਚਾਰੇ ਦਾ ਤਿਉਹਾਰ ਹੋਵੇ, ਸਾਰੇ ਇੱਕ ਦੂਜੇ ਨੂੰ ਮੁਬਾਰਕਾਂ ਦਿੰਦੇ ਆ ਔਰ ਸਾਂਝੇ ਤੌਰ ਤੇ ਮਨਾਉਂਦੇ ਆ। ਬੇਸ਼ੱਕ ਇਸ ਦੇ ਚੱਲਦਿਆਂ ਕੁਝ ਜਿਹੜੀਆਂ ਧਿਰਾਂ ਜਾਂ ਕੁਝ ਲੋਕ ਇਹੋ ਜਿਹੇ ਆ ਜਿਹੜੇ ਨਫ਼ਰਤ ਦਾ ਪੈਗਾਮ ਦੇਣ ਦੀ, ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਸਾਡੇ ਮੁਲਕ 'ਚ ਕਰਦੇ ਆ, ਪਰ ਹਮੇਸ਼ਾ ਹੀ ਜਿਹੜਾ ਆਪਾਂ ਦੇਖਦੇ ਹਾਂ ਕਿ ਹਿੰਦੁਸਤਾਨ ਵੱਲੋਂ ਆਪਾਂ ਪੰਜਾਬ ਦੀ ਗੱਲ ਕਰ ਲਈਏ ਤਾਂ ਇੱਕ ਮਾਨਵਤਾ ਦਾ ਸੁਨੇਹਾ, ਜਿਹੜਾ ਸਾਂਝ ਦਾ ਸੁਨੇਹਾ ਦਿੱਤਾ ਜਾਂਦਾ ਹੈ।
ਬਿਲਕੁਲ
ਸੋ ਈਦ ਵੀ ਸਾਨੂੰ ਉਸੇ ਹੀ ਖੁਸ਼ੀ ਦੇ ਨਾਲ ਮਨਾਉਣ ਦੀ ਗੱਲ ਦਿੰਦਾ ਹੈ ਕਿ ਸਾਂਝੀ ਮਾਨਵਤਾ ਦਾ ਸੁਨੇਹਾ, ਇਸ ਮਾਨਵਤਾ ਦੇ ਚੱਲਦਿਆਂ ਸਾਰੇ ਧਰਮਾਂ 'ਚ ਬਰਾਬਰੀ ਦਾ ਅਧਿਕਾਰ ਔਰ ਸਤਿਕਾਰ ਦੀ ਜਗ੍ਹਾ, ਨਫ਼ਰਤ ਦਾ ਸਾਡੇ 'ਚ ਕੋਈ ਮਕਾਮ ਹੀ ਨਹੀਂ ਹੈ। ਇਸੇ ਕਰਕੇ ਜਿਹੜਾ ਕਿ ਸਾਰੇ ਧਰਮ ਜਦੋਂ ਇੱਦਾਂ ਦੀ ਗੱਲ ਕਰਦੇ ਆ ਤਾਂ ਇਹ ਵੱਖਰੀਆਂ ਬੋਲੀਆਂ ਬੋਲੀਆਂ ਹੋਣ, ਚਾਹੇ ਕਿਸੇ ਭਾਸ਼ਾ 'ਚ ਗੱਲ ਕਰੇ, ਪਰ ਸੁਨੇਹਾ ਸਭ ਦਾ ਇੱਕੋ ਹੀ ਹੈ ਕਿ ਮਾਨਵਤਾ ਲਈ ਪਿਆਰ ਤੇ ਮਾਨਵਤਾ ਲਈ ਸਤਿਕਾਰ।
ਜੀ
ਸੋ ਦੁਨੀਆ ਭਰ ਜਿੱਦਾਂ ਆਪਾਂ ਜ਼ਿਕਰ ਕੀਤਾ ਮੁਸਲਿਮ ਭਾਈਚਾਰਾ ਜਿੱਥੇ ਵੀ ਬੈਠਾ ਹੈ, ਅਸੀਂ ਪੰਜਾਬੀਆਂ ਵੱਲੋਂ, ਆਪਣੇ ਮੁਲਕ ਵੱਲੋਂ ਉਹਨਾਂ ਨੂੰ ਈਦ ਮੁਬਾਰਕ ਔਰ ਉਹਨਾਂ ਦੀ ਖੁਸ਼ੀ ਦੇ ਮੌਕੇ ਤੇ, ਪਵਿੱਤਰ ਤਿਉਹਾਰ ਦੇ ਮੌਕੇ ਤੇ ਆਪਣੀ ਵੀ ਸ਼ਮੂਲੀਅਤ ਕਰਦੇ ਹਾਂ, ਦਰਜ ਕਰਵਾਉਂਦੇ ਹਾਂ ਆਪਣੀ ਹਾਜ਼ਰੀ। ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਦੇ ਹਾਂ ਸਿਆਸਤ ਦੀ। ਸਿਆਸਤ ਵੱਲ ਵਧਾਂਗੇ ਤੇ ਇਸ ਸਮੇਂ ਕਿਸਾਨ ਸਿਆਸਤ ਦਾ ਵੱਡਾ ਹਿੱਸਾ ਬਣ ਚੁੱਕੇ ਨੇ, ਖਾਸ ਕਰਕੇ ਪੰਜਾਬ ਦੀ ਸਿਆਸਤ ਦਾ। ਤਾਂ ਅਜਿਹੇ ਦੇ ਵਿੱਚ ਅੱਜ ਸਿਆਸੀ ਲੋਕ ਨੇ ਜੋ, ਚਾਹੇ ਉਹ ਕੈਬਨਿਟ ਮੰਤਰੀ, ਚਾਹੇ ਐਮਐਲਏ, ਉਹਨਾਂ ਦੇ ਘਰਾਂ ਦਾ ਘਿਰਾਓ, ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਲਗਭਗ 30 ਥਾਵਾਂ ਦੇ ਉੱਪਰ ਅੱਜ ਕਿਸਾਨ ਤੇ ਪੁਲਿਸ ਮੁਲਾਜ਼ਮ ਆਹਮੋ ਸਾਹਮਣੇ ਸੀ, ਆਪਸ ਦੇ ਵਿੱਚ ਝੜਪਾਂ ਵੀ ਹੋਈਆਂ, ਇੱਕ ਦੂਜੇ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ। ਕਿਵੇਂ ਦੇਖਦੇ ਹੋ ਇਸ ਸਾਰੇ ਵਰਤਾਰੇ ਨੂੰ, ਕਿਉਂਕਿ ਪਿਛਲੇ ਦਿਨੀ ਜੋ ਕੁਝ ਹੋਇਆ ਉਸ ਦਾ ਇਹ ਰਿਜ਼ਲਟ ਨਿਕਲ ਰਿਹਾ ਹੈ? ਜੀ
ਦੇਖੋ, ਵਰਤਾਰਾ ਤਾਂ ਜੇ ਆਪਾਂ ਗੱਲ ਕਰੀਏ ਕਿ ਕਿਸਾਨ ਜਿਹੜੇ ਲਗਾਤਾਰ ਆਪਣੀਆਂ ਮੰਗਾਂ ਲਈ ਦਿੱਲੀ ਦੇ ਤਖਤ ਤੋਂ ਲੈ ਕੇ ਪੰਜਾਬ ਤੱਕ ਲੜਾਈ ਲੜ ਰਹੇ ਆ। ਲੜਾਈ ਦਾ ਮੁੱਦਾ ਇੱਕੋ ਹੀ ਹੈ ਕਿ ਆਪਣੀ ਜਿਹੜੀ ਜ਼ਿੰਦਗੀ ਹੈ, ਜੀਵਨ ਹੈ, ਆਪਣੀਆਂ ਫਸਲਾਂ ਦੀ, ਨਸਲਾਂ ਦੀ ਗੱਲ ਕਰਦੇ ਆ, ਉਹਨਾਂ ਦੇ ਭਵਿੱਖ ਦੀ ਗੱਲ ਕਰਦੇ ਆ। ਲੜਾਈ ਤਾਂ ਫਸਲਾਂ ਤੇ ਨਸਲਾਂ ਦੇ ਭਵਿੱਖ ਦੀ ਹੈ। ਉਹ ਲੜਾਈ ਕਹਿੰਦੇ ਜਾਰੀ ਰਹੇਗੀ ਜਦ ਤੱਕ ਉਸ ਦੀ ਗਾਰੰਟੀ ਜਾਂ ਜ਼ਾਮਨੀ ਨਹੀਂ ਮਿਲਦੀ। ਹੁਣ ਕੇਂਦਰ ਸਰਕਾਰ ਦੀ ਗੱਲ ਕਰੀਏ, ਕਿੰਨੇ ਮੌਕਿਆਂ ਦੇ ਉੱਤੇ ਪਹਿਲਾਂ ਦਿੱਲੀ 'ਚ ਡਾਇਲਾਗ ਹੋਇਆ, ਮੀਟਿੰਗਾਂ ਹੋਈਆਂ, ਆਖਰ ਜਿਹੜੇ ਤਿੰਨ ਕਾਲੇ ਕਾਨੂੰਨ ਕਹਿੰਦੇ ਉਹ ਰੱਦ ਕਰਵਾਏ ਗਏ, ਪਰ ਕਿਸਾਨਾਂ ਦੀ ਝੋਲੀ 'ਚ ਕੀ ਪਿਆ?
ਕੇਂਦਰ ਨੇ ਅਜਿਹੇ ਕਾਨੂੰਨ ਬਣਾਏ ਜਿਹੜੇ ਕਿਸਾਨਾਂ ਨੂੰ ਪ੍ਰਵਾਨ ਨਹੀਂ ਸੀ, ਉਹ ਰੱਦ ਹੋ ਗਏ। ਰੱਦ ਹੋ ਕੇ ਤਾਂ ਉਸ ਤੋਂ ਬਾਅਦ 'ਚ ਕਿਹਾ ਗਿਆ ਕਿ ਕਿਸਾਨਾਂ ਦੀ ਗੱਲ ਮੰਨੀ ਗਈ, ਪਰ ਗੱਲ ਤਾਂ ਮੰਨੀ ਗਈ, ਪਰ ਕਿਸਾਨਾਂ ਦੇ ਪੱਲੇ ਕੀ ਪਿਆ? ਹੁਣ ਇੱਦਾਂ ਹੀ ਆਪਾਂ ਪੰਜਾਬ ਦਾ ਜਦੋਂ ਜ਼ਿਕਰ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ, ਸੰਯੁਕਤ ਕਿਸਾਨ ਮੋਰਚੇ ਦੇ ਦੋ ਹਿੱਸੇ ਹੈ। ਇੱਕ ਸੰਯੁਕਤ ਕਿਸਾਨ ਮੋਰਚਾ ਉਹ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਜਿਹਨੇ ਅੰਦੋਲਨ ਲੜਿਆ, ਤੇ ਦੂਜਾ ਜਿਹਦੀ ਅਗਵਾਈ ਡੱਲੇਵਾਲ ਸਾਹਿਬ ਕਰ ਰਹੇ ਆ, ਤੇ ਉਹਨਾਂ ਦਾ ਦੂਜਾ ਫੋਰਮ ਹੈ ਜਿਹਦੀ ਅਗਵਾਈ ਸਰਵਣ ਸਿੰਘ ਪੰਧੇਰ ਕਰ ਰਹੇ ਆ। ਦੋਨਾਂ ਦੇ ਨਾਲ ਡਾਇਲਾਗ ਕੀਤਾ ਗਿਆ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਪਹਿਲਾਂ ਇੱਕ ਗਰੁੱਪ ਦੇ ਨਾਲ, ਫਿਰ ਦੂਜੇ ਦੇ ਨਾਲ। ਪਹਿਲਾਂ ਤਾਂ ਪਹਿਲਿਆਂ ਨੂੰ ਕਿਹਾ ਗਿਆ ਕਿ ਤੁਸੀਂ ਅੰਦੋਲਨ ਕਰ ਲਓ, ਫਿਰ ਦੇਖ ਲਾਂਗੇ ਮੰਗਾਂ ਦੀ ਗੱਲ। ਫਿਰ ਦੂਜਿਆਂ ਨੂੰ, ਜਿਸ ਕਦਰ ਆਪਾਂ ਸਾਰੇ ਜਾਣਦੇ ਹਾਂ, ਸ਼ੰਭੂ ਤੇ ਖਨੌਰੀ ਬਾਰਡਰ ਤੋਂ ਖਦੇੜਿਆ ਗਿਆ, ਉਹ ਬਿਲਕੁਲ ਅਮਾਨਵੀ ਵਤੀਰਾ ਸੀ। ਸ਼ਾਮ ਦਾ ਟਾਈਮ, ਹਨੇਰੇ ਵੇਲੇ ਕਿਸ ਤਰ੍ਹਾਂ ਉੱਥੇ ਲਾਲਾ ਲਾਲਾ ਹੋ ਗਈ, ਕਿਸੇ ਨੂੰ ਕੋਈ ਲੱਭਦਾ ਨਹੀਂ ਸੀ, ਕਿੱਧਰ ਟਰਾਲੀਆਂ, ਕਿੱਧਰ ਗੈਸ ਚੁੱਲ੍ਹੇ, ਕਿੱਧਰ ਉਹਨਾਂ ਦਾ ਸਾਜੋ ਸਮਾਨ, ਜਿਹੜਾ ਰੋਟੀ ਦਾ ਸਮਾਨ, ਕਿਚਨ ਦੇ ਸਮਾਨ ਤੇ ਉਹਨਾਂ ਦੇ ਰਹਿਣ ਦੇ ਬਸਤਰ ਤੇ ਹੋਰ ਸਾਰਾ ਕੁਝ ਕਿੱਦਾਂ ਖਿਲਾਰਾ ਪੈ ਗਿਆ ਔਰ ਬਾਅਦ 'ਚ ਕਿਸ ਤਰ੍ਹਾਂ ਲੁੱਟ ਪਈ। ਸਾਡੇ ਮੁਲਕ ਦੇ ਅੰਦਰ, ਸਿਸਟਮ ਦੇ ਅੰਦਰ ਜੇ ਕਹੀਏ ਕਈ ਵਾਰ ਕਿ ਇਸ ਹੱਦ ਤੱਕ ਬੇਸ਼ਰਮੀ ਕਹਿ ਲਾਂ ਮੈਂ ਕਿ ਹੀਣਤਾ ਕਹਿ ਲਾਂ ਕਿ ਕਿਸਾਨਾਂ ਨੂੰ ਫੜਨ ਦੇ ਲਈ ਤਾਂ ਦੇਖੋ ਆਪਾਂ ਐਡਾ ਵੱਡਾ ਇੰਤਜ਼ਾਮ ਕੀਤਾ, ਉਹਨਾਂ ਜਾਂਦਿਆਂ ਰਾਹ 'ਚ ਹੀ ਫੜ ਲਿਆ, ਫਿਰ ਉਹਨਾਂ ਦੀ ਘੇਰਾਬੰਦੀ ਕਰ ਲਈ। ਆਪਾਂ ਜਾਣਦੇ ਹਾਂ ਪੁਲਿਸ ਅਧਿਕਾਰੀਆਂ ਨੇ ਐਨ ਬਿਠਾ ਕੇ, ਜਿੱਦਾਂ ਥਾਣੇ 'ਚ ਬਿਠਾਉਂਦੇ ਹੁੰਦੇ ਆ ਨਾ, ਇੱਦਾਂ ਬਿਠਾ ਕੇ ਉਹਨਾਂ ਨੂੰ ਕਿਹਾ ਕਿ ਅਸੀਂ ਬੜਾ ਤੁਹਾਡਾ ਰਿਗਾਰਡ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਕਿਉਂਕਿ ਤੁਸੀਂ ਵੱਡੇ ਉਮਰਾਂ 'ਚ ਹੀ ਵੱਡੇ ਹੋ। ਉਹ ਕਹਿੰਦੇ ਜਿਹੜੇ ਕਿਸਾਨਾਂ ਦੇ ਪੁੱਤ ਆ ਉਹੀ ਪੁਲਿਸ 'ਚ ਭਰਤੀ ਹੁੰਦੇ ਆ, ਉਹੀ ਫੌਜ 'ਚ ਭਰਤੀ ਹੁੰਦੇ ਆ। ਪਰ ਸੁਨੇਹਾ ਕੀ ਦਿੱਤਾ ਗਿਆ, ਕਹਿੰਦੇ ਜੇ ਨਹੀਂ ਮੰਨੋਗੇ ਤਾਂ ਫਿਰ ਸਾਨੂੰ ਮਨਾਉਣੇ ਵੀ ਆਉਂਦੇ ਹੋ। ਸੋ ਉਹਨਾਂ ਨੂੰ ਜਿਸ ਤਰ੍ਹਾਂ ਚੁੱਕ ਕੇ ਬੱਸਾਂ 'ਚ ਸੁੱਟਿਆ ਗਿਆ, ਥਾਣਿਆਂ 'ਚ ਸੁੱਟਿਆ ਗਿਆ, ਜਾ ਕੇ ਉਹਨਾਂ ਦਾ ਸਮਾਨ ਰੁਲ ਗਿਆ। ਇੱਕ ਤਾਂ ਉਹ ਵੱਡਾ ਮਾਮਲਾ ਜਿਸ ਮਾਮਲੇ ਦੇ ਖਿਲਾਫ ਹੁਣ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਸੰਯੁਕਤ ਕਿਸਾਨ ਮੋਰਚਾ ਜਿਹਦਾ ਆਪਾਂ ਦਿੱਲੀ ਵਾਲੇ ਦਾ ਜ਼ਿਕਰ ਕੀਤਾ, ਪਹਿਲਾਂ ਉਹਨਾਂ ਨੇ ਵਿਰੋਧ ਕੀਤਾ, ਕੌਮੀ ਪੱਧਰ ਤੇ ਵਿਰੋਧ ਕੀਤਾ ਗਿਆ ਕਿ ਕਿਉਂ ਇਸ ਤਰ੍ਹਾਂ ਦਾ ਵਤੀਰਾ। ਹੁਣ ਸ਼ੰਭੂ ਤੇ ਖਨੌਰੀ ਬਾਰਡਰ ਵਾਲੀਆਂ ਜਿਹੜੀ ਜਥੇਬੰਦੀਆਂ, ਉਹਨਾਂ ਵੱਲੋਂ ਅੱਜ ਦਾ ਪ੍ਰੋਗਰਾਮ ਲਿਖਿਆ ਗਿਆ ਕਿ ਵੱਖ-ਵੱਖ ਚਾਹੇ ਵਿਧਾਇਕ ਹੋਣ, ਮੰਤਰੀ ਹੋਣ, ਉਹਨਾਂ ਦੇ ਘਰਾਂ ਅੱਗੇ ਜਾ ਕੇ, ਜਦੋਂ ਤੁਸੀਂ ਕਿਹਾ ਕਿ 30 ਥਾਵਾਂ ਦੇ ਉੱਤੇ ਹੋਏਗਾ, 40 ਥਾਵਾਂ ਦੇ ਉੱਤੇ ਹੋਏਗਾ, ਵੱਖ-ਵੱਖ ਥਾਵਾਂ ਦੇ ਉੱਤੇ ਉਹਨਾਂ ਦੇ ਧਰਨੇ ਘਿਰਾਓ। ਗੱਲ ਇੱਕੋ ਹੀ ਹੈ ਕਿ ਉਹਨਾਂ ਦੀ ਸੁਣਵਾਈ ਕਿਉਂ ਨਹੀਂ ਹੁੰਦੀ। ਇਸ ਮੁਲਕ ਦੇ ਵਿੱਚ ਬੜਾ ਅਜੀਬ ਵਰਤਾਰਾ ਹੈ ਕਿ ਆਪਣੀਆਂ ਮੰਗਾਂ ਲਈ ਉਂਝ ਤੇ ਅਸੀਂ ਕਹਿੰਦੇ ਹਾਂ ਕਿ ਜੈ ਜਵਾਨ ਜੈ ਕਿਸਾਨ, ਅਸੀਂ ਨਾਅਰੇ ਤੇ ਜੈਕਾਰੇ ਲਾਉਂਦੇ ਨਹੀਂ ਥੱਕਦੇ, ਕਿਸਾਨ ਦੀ ਬੜੀ ਤਾਰੀਫ ਕਰਦੇ ਹਾਂ। ਪ੍ਰਧਾਨ ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੱਕ ਤਾਰੀਫ ਦੇ ਕਿਸਾਨਾਂ ਦੇ ਪੁਲ ਬੰਨ੍ਹਣ 'ਚ ਕੋਈ ਕਸਰ ਨਹੀਂ ਛੱਡਦੇ। ਜਦੋਂ ਮੰਗਾਂ ਮੰਨਣ ਦੀ ਗੱਲ ਆਉਂਦੀ ਹੈ, ਚਾਹੇ ਪ੍ਰਧਾਨ ਮੰਤਰੀ ਹੋਣ ਤੇ ਚਾਹੇ ਹੋਣ ਮੁੱਖ ਮੰਤਰੀ, ਫਿਰ ਉਹਨਾਂ ਦੇ ਗਿੱਟੇ ਸੇਕਣ 'ਚ ਵੀ ਕਸਰ ਨਹੀਂ ਛੱਡਦੇ। ਹੁਣ ਉਹ ਲੜਾਈ ਤਾਂ ਕੇਵਲ ਇਸ ਗੱਲ ਲਈ ਕਿ ਉਹਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨੀਆਂ ਜਾਂਦੀਆਂ, ਕਿੱਧਰ ਨੂੰ ਜਾਣ ਉਹ। ਕੇਂਦਰ ਵਾਲੇ ਕਹਿੰਦੇ ਆ ਕਿ ਅਸੀਂ ਨਹੀਂ ਗੱਲ ਸੁਣਨ ਨੂੰ ਤਿਆਰ, ਪੰਜਾਬ ਵਾਲੇ ਕਹਿੰਦੇ ਆ ਕਿ ਪਹਿਲਾਂ ਨਿਹੱਥੇ ਹੋ ਕੇ ਆਓ, ਆਪਣੇ ਅੰਦੋਲਨ ਛੱਡੋ, ਫੇਰ ਗੱਲ ਕਰਾਂਗੇ।
ਜੇ ਅੰਦੋਲਨ ਛੱਡ ਕੇ ਵੀ ਆਉਂਦੇ ਆ ਤਾਂ ਫਿਰ ਵੀ ਕੋਈ ਸੁਣਵਾਈ ਨਹੀਂ। ਸੋ ਮਜਬੂਰੀ ਦੇ ਵਿੱਚ ਲੱਗਦਾ ਕਿਸਾਨਾਂ ਨੇ ਇਹ ਗੱਲ ਕੀਤੀ ਹੈ ਕਿ ਘਰਾਂ ਦਾ ਘਿਰਾਓ ਕੀਤਾ ਜਾਵੇ। ਫਿਰ ਜੇ ਕਿਸੇ ਧਰਨੇ ਦਿੰਦੇ ਆ ਤਾਂ ਫਿਰ ਵੱਖ-ਵੱਖ ਕਾਰੋਬਾਰੀ, ਵੱਖ-ਵੱਖ ਜਥੇਬੰਦੀਆਂ, ਕੁਝ ਲੋਕ ਤਾਂ ਤਿਆਰ ਹੀ ਰਹਿੰਦੇ ਆ ਕਿਸਾਨਾਂ ਦੇ ਖਿਲਾਫ ਬੋਲਣ ਨੂੰ, ਉਹਨਾਂ ਨੂੰ ਖੜਾ ਕਰ ਲੈਂਦੇ ਆ ਕਿ ਜੀ ਦੇਖੋ ਕਿਸਾਨਾਂ ਨੇ ਕਰੋੜਾਂ ਦਾ ਅਰਬਾਂ ਦਾ ਨੁਕਸਾਨ ਕਰਤਾ।
ਜੀ
ਇਸ ਮੁਲਕ ਦੇ ਅੰਦਰ ਜਾਣੀ ਜੇ ਨੁਕਸਾਨ ਹੋ ਰਿਹਾ ਤਾਂ ਕਿਸਾਨਾਂ ਕਰਕੇ ਹੋ ਰਿਹਾ, ਹੋਰ ਕਿਸੇ ਕਰਕੇ ਕੋਈ ਨੁਕਸਾਨ ਨਹੀਂ ਹੋ ਰਿਹਾ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਕਰਨਲ ਵਾਲੇ ਮਾਮਲੇ ਦੇ ਵਿੱਚ। ਕਰਨਲ ਵਾਲਾ ਮਾਮਲਾ ਹੁਣ ਸਿਰਫ ਪੁਲਿਸ ਤੇ ਫੌਜ ਵਿਚਕਾਰ ਦੀ ਜੰਗ ਨਹੀਂ ਰਿਹਾ। ਜਿੱਥੇ ਪੁਲਿਸ ਵਰਸਸ ਫੌਜ ਬਣ ਚੁੱਕਿਆ, ਉੱਥੇ ਹੀ ਇਹ ਕੇਂਦਰ ਸਰਕਾਰ ਕੋਲੇ, ਸਟੇਟ ਗਵਰਨਮੈਂਟ ਕੋਲੇ, ਸਾਰੇ ਕਿਤੇ ਪਹੁੰਚ ਚੁੱਕਿਆ ਹੈ। ਗ੍ਰਹਿ ਮੰਤਰੀ ਦੇ ਨਾਲ ਵੀ ਉਹਨਾਂ ਨੇ ਮੁਲਾਕਾਤ ਕਰ ਲਈ, ਅੱਜ ਸੀਐਮ ਮਾਨ ਦੇ ਨਾਲ ਮੁਲਾਕਾਤ ਕੀਤੀ ਪਰਿਵਾਰ ਨੇ। ਐਸਆਈਟੀ ਬਣਾ ਦਿੱਤੀ ਗਈ, ਉਹ ਐਸਆਈਟੀ ਪਟਿਆਲੇ ਵੀ ਪਹੁੰਚ ਗਈ, ਉੱਥੇ ਵੀ ਪੁੱਛ ਪੜਤਾਲ ਕੀਤੀ ਗਈ। ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ ਕਿ ਇੰਨਾ ਉਛਾਲਣ ਦਾ ਕੀ ਕਾਰਨ ਰਿਹਾ, ਕਿ ਇਸ ਦਾ ਰਿਜ਼ਲਟ ਉਨੀ ਜਲਦੀ ਨਹੀਂ, ਰਿਸਪਾਂਸ ਨਹੀਂ ਮਿਲ ਸਕਿਆ ਜਿੰਨੀ ਜਲਦੀ ਕਾਰਵਾਈ ਦੀ ਮੰਗ ਉਹ ਕਰ ਰਹੇ ਸੀ?
ਦੇਖੋ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਰਿਜ਼ਲਟ ਤਾਂ ਸਾਫ਼ ਜਿਹੀ ਗੱਲ ਹੈ ਕਿ ਤੁਸੀਂ ਜੇ ਸਮੇਂ ਸਿਰ ਕਾਰਵਾਈ ਕਰੋਗੇ ਤਾਂ ਉਹਦੇ ਨਤੀਜੇ ਵੀ ਆਉਣਗੇ। ਜਿੱਦਾਂ ਮੈਂ ਅਕਸਰ ਕਹਿੰਦਾ ਹੁੰਦਾ ਕਿ ਕਈ ਵਾਰ ਜਿਹੜੀਆਂ ਹੱਥਾਂ ਨਾਲ ਦਿੱਤੀਆਂ ਗੰਢਾਂ ਹੈਗੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ, ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ। ਸੋ ਇਹੀ ਗੱਲ ਜਿਹੜੀ ਕਰਨਲ ਬਾਠ ਦੇ ਮਾਮਲੇ 'ਚ ਹੋਈ। ਪਹਿਲੇ ਦਿਨਾਂ 'ਚ ਠੀਕ ਢੰਗ ਨਾਲ ਸੁਣਵਾਈ ਹੁੰਦੀ, ਜਿਹੜੇ ਦੋਸ਼ੀ ਪੁਲਿਸ ਵਾਲੇ ਉਹਨਾਂ ਦੀ ਕਾਰਵਾਈ ਹੁੰਦੀ ਤਾਂ ਸ਼ਾਇਦ ਇਹ ਨੌਬਤ ਨਾ ਹੁੰਦੀ। ਉਸ ਪਰਿਵਾਰ ਨੂੰ ਧਰਨੇ ਦੇਣੇ ਪਏ। ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਪਰਿਵਾਰ ਦੇ ਮੈਂਬਰਾਂ ਵੱਲੋਂ ਜਿਹਦੇ ਵਿੱਚ ਕੈਬਨਿਟ ਮੰਤਰੀ ਰਾਜਨਾਥ ਸਿੰਘ ਨਾਲ ਮੁਲਾਕਾਤ ਕੀਤੀ ਗਈ। ਜਦੋਂ ਆਪਾਂ ਹੁਣ ਗੱਲ ਕਰ ਰਹੇ ਹਾਂ ਤਾਂ ਇਸ ਤੋਂ ਕੁਝ ਮਿੰਟ ਪਹਿਲਾਂ ਇਸੇ ਪਰਿਵਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੁਲਾਕਾਤ ਕੀਤੀ ਗਈ। ਪਰ ਇਹ ਚੰਗੀ ਗੱਲ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦੀ ਗੱਲ ਨੂੰ ਬੜੀ ਹਮਦਰਦੀ ਨਾਲ, ਤਹੱਮਲ ਨਾਲ ਸੁਣਿਆ ਔਰ ਇਨਸਾਫ ਦਾ ਭਰੋਸਾ ਦਿੱਤਾ। ਉਸ ਤੋਂ ਬਾਅਦ ਉਹੀ ਪਰਿਵਾਰ ਆ, ਉਹ ਪਰਿਵਾਰ ਕਹਿ ਰਿਹਾ ਕਿ ਅਸੀਂ ਤਾਰੀਫ ਕਰਦੇ ਹਾਂ ਮੁੱਖ ਮੰਤਰੀ ਦੀ ਇਸ ਮਾਮਲੇ ਨੂੰ ਲੈ ਕੇ ਕਿ ਉਹਨਾਂ ਸਾਡੀ ਸੁਣਵਾਈ ਕੀਤੀ ਹੈ। ਉਹਨਾਂ ਨੂੰ ਉਮੀਦ ਹੈ ਕਿ ਸ਼ਾਮ ਤੱਕ ਕਹਿੰਦੇ ਕੋਈ ਸ਼ਾਮ ਨੂੰ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਸੰਬੰਧਿਤ ਅਧਿਕਾਰੀ ਹੈ ਉਹਨਾਂ ਨਾਲ ਮੀਟਿੰਗ ਲੈਣਗੇ, ਮੀਟਿੰਗ ਲੈ ਕੇ ਜੋ ਵੀ ਕਾਗਜ਼ ਪੱਤਰ ਹੈ ਦੇਖ ਕੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਤੇਜ਼ ਕਰਨ ਦੀ ਗੱਲ ਕਰਨਗੇ। ਆਪਾਂ ਸਾਰੇ ਜਾਣਦੇ ਹਾਂ ਇਸ ਮਾਮਲੇ ਸਿੱਟ ਤਾਂ ਪਹਿਲਾਂ ਹੀ ਬਣੀ ਵੀ ਹੈ, ਸਿੱਟ ਵੀ ਆਪਣੇ ਤੌਰ ਤੇ ਕਾਰਵਾਈ ਕਰ ਰਹੀ ਹੈ, ਜਿੱਦਾਂ ਤੁਸੀਂ ਕਿਹਾ ਪੁੱਛਗਿੱਛ ਕਰ ਰਹੀ ਹੈ।
ਜੀ
ਪਰ ਜਦੋਂ ਸੂਬੇ ਦੇ ਮੁੱਖ ਮੰਤਰੀ ਨੇ ਬੁਲਾ ਕੇ ਉਹਨੂੰ ਭਰੋਸਾ ਦਿੱਤਾ, ਖਾਸ ਤੌਰ ਤੇ ਕਰਨਲ ਬਾਠ ਦੇ ਜਿਹੜੇ ਪਤਨੀ ਆ ਉਹ ਕਹਿ ਰਹੇ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਤੁਸੀਂ ਸਾਡੀ ਬੇਟੀ ਹੋ ਤੇ ਜੋ ਅਨਿਆਂ ਹੋਇਆ ਜਾਂ ਜ਼ਿਆਦਤੀ ਹੋਈ ਹੈ ਤੁਹਾਨੂੰ ਨਿਆਂ ਤੇ ਇਨਸਾਫ ਮਿਲੇਗਾ, ਜ਼ਿਆਦਤੀ ਨਹੀਂ ਹੋਣ ਦਿਆਂਗੇ, ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ। ਸੋ ਮੁੱਖ ਮੰਤਰੀ ਮਾਨ ਨੇ ਪਹਿਲੀ ਵਾਰ ਮੁਲਾਕਾਤ ਕੀਤੀ ਹੈ ਪੀੜਤ ਪਰਿਵਾਰ ਦੇ ਨਾਲ ਔਰ ਪੀੜਤ ਪਰਿਵਾਰ ਵੱਲੋਂ ਵੀ ਤਕੜਾ ਭਰੋਸੇ ਦਾ ਪ੍ਰਗਟਾਵਾ ਕੀਤਾ ਗਿਆ ਮੁੱਖ ਮੰਤਰੀ ਭਗਵੰਤ ਮਾਨ ਦੀ ਤਾਰੀਫ ਜਾ ਰਹੀ ਹੈ ਕਿ ਉਹਨਾਂ ਨੂੰ ਸਲੂਟ ਕਰਦੇ ਆ, ਉਹਨਾਂ ਨੇ ਸਾਡੀ ਗੱਲ ਦੀ ਸੁਣਵਾਈ ਕੀਤੀ ਹੈ। ਲੱਗਦਾ ਹੈ ਕਿ ਕਰਨਲ ਬਾਠ ਦੇ ਜਿਹੜਾ ਪੀੜਤ ਪਰਿਵਾਰ ਹੈ, ਉਸ ਨੂੰ ਨਿਆਂ ਤੇ ਇਨਸਾਫ ਮਿਲੇਗਾ। ਇਹ ਗੱਲ ਜ਼ਰੂਰ ਆਪਾਂ ਕਹਿਣੀ ਚਾਹਾਂਗੇ, ਪਿਛਲੇ ਦਿਨਾਂ ਜਿਵੇਂ ਪੁਲਿਸ ਵਰਸਸ ਫੌਜ ਦੇ ਸੀ, ਪੰਜਾਬ ਸਰਹੱਦੀ ਸੂਬਾ ਹੈ, ਕਿਸੇ ਵੀ ਸੂਰਤ ਦੇ ਵਿੱਚ ਇਦਾਂ ਦਾ ਵਰਤਾਰਾ ਨਹੀਂ ਹੋਣਾ ਚਾਹੀਦਾ ਕਿ ਫੌਜ ਦੇ ਖਿਲਾਫ, ਚਾਹੇ ਪੁਲਿਸ ਦੀ ਗੱਲ ਹੋਵੇ ਚਾਹੇ ਕੋਈ ਹੋਰ ਵਰਗ ਹੋਵੇ। ਆਪਾਂ ਸਾਰੇ ਜਾਣਦੇ ਹਾਂ ਕਿਸ ਤਰ੍ਹਾਂ ਫੌਜੀਆਂ ਦੀ ਕਦਰ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਸੋ ਚੰਗੀ ਗੱਲ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਦਖਲ ਦਿੱਤਾ ਇਸ ਮਾਮਲੇ 'ਚ, ਦਖਲ ਦੇ ਕੇ ਇਸ ਮਾਮਲੇ ਦਾ ਹੱਲ ਹੋਣਾ ਚਾਹੀਦਾ। ਉਹ ਕਰਨਲ ਬਾਠ ਜਿੱਦਾਂ ਚਾਹੁੰਦੇ ਆ, ਦੇਖੋ ਸੀਬੀਆਈ ਦੀ ਜਾਂਚ ਮੰਨਦੀ ਹੈ ਸਰਕਾਰ, ਨਹੀਂ ਮੰਨਦੀ, ਗੱਲ ਤਾਂ ਇਨਸਾਫ ਦੀ ਗੱਲ ਹੈ, ਨਿਆਂ ਤੇ ਇਨਸਾਫ ਹੋਣਾ ਚਾਹੀਦਾ। ਜੇ ਪੰਜਾਬ ਸਰਕਾਰ ਹੀ ਆਪਣੇ ਸਿੱਟ ਦੇ ਰਾਹੀਂ ਇਨਸਾਫ ਦਿੰਦੀ ਹੈ ਤਾਂ ਤਦ ਵੀ ਉਸ ਪਰਿਵਾਰ ਨੂੰ ਤਸੱਲੀ ਹੋਏਗੀ, ਮਾਮਲਾ ਤਾਂ ਨਿਆਂ ਮਿਲਣ ਦਾ ਹੈ। ਪੰਜਾਬ ਸਰਕਾਰ ਹੀ ਦੇਗੀ, ਮਾਮਲਾ ਤਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਸੋ ਕੇਂਦਰ ਦੀ ਲੋੜ ਹੀ ਨਹੀਂ ਪਏਗੀ, ਕੇਂਦਰ ਦੀ ਏਜੰਸੀ ਨੂੰ ਜਾਂਚ ਦੀ ਵੀ ਨਹੀਂ ਲੋੜ ਪਏਗੀ। ਸੋ ਉਮੀਦ ਕੀਤੀ ਜਾਂਦੀ ਹੈ ਕਿ ਜਿਹੜਾ ਟਕਰਾਅ ਬਣਿਆ ਸੀ, ਇਹ ਟਕਰਾਅ ਹੁਣ ਨਿਬੜਦਾ ਨਜ਼ਰ ਆ ਰਿਹਾ। ਕਰਨਲ ਬਾਠ ਜਿਹੜਾ ਹੈਗਾ, ਜਿਹੜੇ ਫੌਜ ਦੀ ਏਡੀ ਵੱਡੀ ਆਪਾਂ ਸੇਵਾ ਦਾ ਜ਼ਿਕਰ ਕਰ ਰਹੇ ਹਾਂ, ਉਹਨਾਂ ਦੇ ਪਰਿਵਾਰ ਨੂੰ ਨਿਆਂ ਤੇ ਇਨਸਾਫ ਮਿਲੇਗਾ। ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਸ ਤਰ੍ਹਾਂ ਦਾ ਭਰੋਸਾ ਦਿੱਤਾ ਹੈ, ਉਸ ਪਰਿਵਾਰ ਵੱਲੋਂ ਭਰੋਸੇ ਦਾ ਪ੍ਰਗਟਾਵਾ ਜਿਹੜਾ ਮੀਡੀਆ 'ਚ ਆ ਕੇ ਉਹਨਾਂ ਨੇ ਗੱਲ ਕੀਤੀ ਹੈ, ਉਸ ਤੋਂ ਇਹ ਵੀ ਲੱਗਦਾ ਕਿ ਟਕਰਾਅ ਜਿਹੜਾ ਬਣਿਆ ਸੀ ਉਹ ਟਕਰਾਅ ਸਮਾਪਤ ਹੁੰਦਾ, ਖਤਮ ਹੁੰਦਾ ਨਜ਼ਰ ਆ ਰਿਹਾ ਇਸ ਮਾਮਲੇ 'ਚ। ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਦੇ ਹਾਂ ਰੂਸ ਦੇ ਵਿੱਚ ਜੋ ਸਾਡੇ ਪੰਜਾਬ ਦੇ ਕੁਝ ਨੌਜਵਾਨ ਫਸੇ ਹੋਏ ਨੇ, ਆਪਣੀ ਰੋਜ਼ੀ ਰੋਟੀ ਦੇ ਲਈ ਰੂਸ ਵਰਗੀਆਂ ਕੰਟਰੀਆਂ ਦੇ ਵਿੱਚ ਜਾ ਕੇ ਉਹ ਵਸੇ, ਪਰ ਉੱਥੇ ਜੋ ਹਾਲਾਤ ਬਣੇ ਉਸ ਤੋਂ ਬਾਅਦ ਉੱਥੋਂ ਦੀਆਂ ਮਿਲਟਰੀਜ਼ ਦੇ ਵਿੱਚ ਉਹਨਾਂ ਨੂੰ ਭਰਤੀ ਕੀਤਾ ਗਿਆ ਤੇ ਹੁਣ ਪਰਿਵਾਰ ਉਡੀਕ ਕਰ ਰਹੇ ਨੇ ਕਿ ਕਦੋਂ ਸਾਡੇ ਬੱਚੇ ਵਾਪਸ ਆ ਜਿਹੜੇ ਉਹਨਾਂ ਹਾਲਾਤਾਂ 'ਚ ਆਉਣ। ਤਾਂ ਅਜਿਹੇ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਜੋ ਉਹਨਾਂ ਨੇ ਮੁਲਾਕਾਤ ਕੀਤੀ ਅੱਜ ਜਲੰਧਰ ਦੇ ਵਿੱਚ ਪਰਿਵਾਰਾਂ ਦੇ ਨਾਲ, ਤੁਹਾਨੂੰ ਕੀ ਲੱਗਦਾ ਹੈ ਕਿ ਚਰਨਜੀਤ ਸਿੰਘ ਚੰਨੀ ਇਸ ਮਸਲੇ ਦੇ ਵਿੱਚ ਕੁਝ ਕਰ ਸਕਦੇ ਨੇ, ਇੱਕ ਪਰਿਵਾਰ ਨੂੰ ਕੋਈ ਉਮੀਦ ਜਾਗ ਸਕਦੀ ਹੈ, ਜਾਂ ਫਿਰ ਜੋ ਵਿਦੇਸ਼ ਮੰਤਰਾਲਾ ਹੈ ਇਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਨੇ, ਕੋਈ ਉਮੀਦ ਹੈ ਕਿ ਉਹ ਬੱਚੇ ਜੋ ਫਸੇ ਹੋਏ ਨੇ ਉਹ ਵਾਪਸ ਮੁੜਨਗੇ?
ਦੇਖੋ, ਪਹਿਲਾਂ ਤਾਂ ਬਹੁਤ ਹੀ ਇਹ ਭਾਵੁਕ ਮਾਮਲਾ ਹੈ। ਪੰਜਾਬ ਦੀ ਕਿਸ ਤਰ੍ਹਾਂ ਦੀ ਸਥਿਤੀ ਹੈ, ਸੰਕਟ ਤੋਂ ਨਿਕਲਿਆ ਪੰਜਾਬ ਤੋਂ ਪਤਾ ਲੱਗਦਾ ਹੈ। ਵਿਦੇਸ਼ਾਂ 'ਚ ਪੁਰਾਣੇ ਸਮੇਂ ਗੁਲਾਮ ਸੀ ਕਿ ਸਾਡੇ ਜਿਹੜੇ ਜਵਾਨ ਆ ਭਰਤੀ ਕਰਕੇ ਵਿਦੇਸ਼ੀ ਧਰਤੀਆਂ ਤੇ ਉਹਨਾਂ ਨੂੰ ਲੜਾਇਆ ਜਾਂਦਾ ਸੀ, ਉੱਥੇ ਸ਼ਹਾਦਤਾਂ ਪਾ ਜਾਂਦੇ ਸੀ। ਕਈ ਮੁਲਕ ਇਹੋ ਜਿਹੇ ਆ ਬਰਤਾਨੀਆ ਸਮੇਤ ਜਿੱਥੇ ਅਜੇ ਵੀ ਉਹਨਾਂ ਦੀਆਂ ਯਾਦਗਾਰਾਂ ਬਣੀਆਂ ਵੀਆਂ। ਹੁਣ ਅੱਜ ਦੇ ਸਮੇਂ 'ਚ ਵੀ ਸਾਡੇ ਜਵਾਨ ਇੱਥੋਂ ਇਸ ਲਈ ਜਾਣ ਕਿ ਉਹਨਾਂ ਨੂੰ ਰੁਜ਼ਗਾਰ ਦੀ ਲੋੜ ਹੈ, ਉਹਨਾਂ ਨੂੰ ਆਪਣੇ ਭਵਿੱਖ ਦੀ ਚਿੰਤਾ, ਜਿਸ ਕਰਕੇ ਰੂਸ ਵਰਗੇ ਮੁਲਕਾਂ 'ਚ ਜਾ ਕੇ ਫੌਜ 'ਚ ਭਰਤੀ ਹੁੰਦੇ ਆ। ਭਰਤੀ ਵੀ ਕਿਹੜਾ ਸਿੱਧੇ ਹੁੰਦੇ ਆ, ਇੱਥੋਂ ਏਜੰਟ ਭੇਜਦੇ ਆ, ਏਜੰਟਾਂ ਦੇ ਅਗਾਂਹ ਅੱਗੇ ਸਬ ਏਜੰਟ ਹੁੰਦੇ ਆ, ਪਤਾ ਨਹੀਂ ਕਿਸ ਕਦਰ ਇਹ ਤੰਦੂਆ ਜਾਲ ਵਿਛਿਆ ਵਾ। ਜਦੋਂ ਜਾਂਦੇ ਆ ਉੱਥੇ ਜਾ ਕੇ ਕੌਣ ਅੱਗੇ ਉਹਨਾਂ ਨੂੰ ਲੈਂਦਾ ਹੈ, ਕੌਣ ਭਰਤੀ ਕਰਾਉਂਦਾ ਹੈ, ਕਿਸ ਤਰ੍ਹਾਂ ਦੇ ਲਿੰਕ ਹੈ। ਆਪਣੇ ਆਪ 'ਚ ਜਿੱਥੇ ਕੋਈ ਜਾਣ ਨਾ ਪਹਿਚਾਣ, ਉੱਥੇ ਜਾ ਕੇ ਮੁਲਕਾਂ 'ਚ ਬਗਾਨੀਆਂ ਧਰਤੀਆਂ ਤੇ ਜਾ ਕੇ ਭਰਤੀ ਹੋਣਾ, ਲੜਾਈਆਂ ਲੜਨੀਆਂ, ਪਹਿਲਾਂ ਹੀ ਜ਼ਿੰਦਗੀ ਲਈ ਖਤਰੇ ਵਾਲੀ ਗੱਲ ਆ। ਹੁਣ ਕਾਫੀ ਜਿਹੜੇ ਪੰਜਾਬੀ ਆ, ਦੇਸ਼ ਦੇ ਆ, ਜਿਹੜੇ ਜਵਾਨ ਆ, ਫਸੇ ਵੀ ਇੱਦਾਂ ਦੀਆਂ ਲੜਾਈਆਂ ਦੇ ਵਿੱਚ। ਰੂਸ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ ਤਾਂ ਉਸ ਮਾਮਲੇ ਲੈ ਕੇ ਕੁਝ ਦਿਨ ਪਹਿਲਾਂ ਸੰਤ ਸੀਚੇਵਾਲ, ਉਹ ਵੀ ਪਾਰਲੀਮੈਂਟ ਮੈਂਬਰ ਹੈ, ਉਹਨਾਂ ਨੂੰ ਵੀ ਕੁਝ ਪਰਿਵਾਰ ਮਿਲੇ ਸੀ, ਉਹਨਾਂ ਨੇ ਭਰੋਸਾ ਦਿੱਤਾ ਸੀ। ਇੱਦਾਂ ਹੀ ਹੁਣ ਆਪਾਂ ਗੱਲ ਕਰਦੇ ਹਾਂ ਚਰਨ ਸਿੰਘ ਚੰਨੀ ਪਾਰਲੀਮੈਂਟ ਮੈਂਬਰ ਹੈ, ਸਾਬਕਾ ਮੁੱਖ ਮੰਤਰੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਜੇ ਉਹ ਗੱਲ ਕਰਨਗੇ ਤਾਂ ਉਹਨਾਂ ਦੀ ਸੁਣਵਾਈ ਹੋਏਗੀ। ਉਹ ਗ੍ਰਹਿ ਮੰਤਰਾਲੇ ਨੂੰ ਵੀ ਕਹਿ ਸਕਦੇ ਆ, ਵਿਦੇਸ਼ ਮੰਤਰਾਲੇ ਨੂੰ ਵੀ ਕਹਿ ਸਕਦੇ। ਮਾਮਲਾ ਤਾਂ ਦੇਖੋ ਕੌਮੀ ਪੱਧਰ ਤੇ ਜਿਹੜੀ ਦੇਸ਼ ਦੀ ਸਰਕਾਰ ਹੈ ਉਹਦੇ ਵੱਲੋਂ ਉਠਾਇਆ ਜਾਏਗਾ, ਪਰ ਜੇ ਕੋਈ ਵੀ ਪਾਰਲੀਮੈਂਟ ਮੈਂਬਰ ਪੀੜਤ ਪਰਿਵਾਰਾਂ ਦੀ ਬਾਂਹ ਫੜਦਾ, ਉਹਨਾਂ ਦੀ ਸਾਰ ਲੈਂਦਾ ਤਾਂ ਸੁਣਵਾਈ ਤਾਂ ਹੁੰਦੀ ਹੈ। ਬਹੁਤਿਆਂ ਦੇ ਜਿਹੜੇ ਪਰਿਵਾਰ ਆ, ਦੇਖੋ ਕਈ ਸਧਾਰਨ ਕਿਸਾਨ ਪਰਿਵਾਰਾਂ ਚੋਂ ਗਏ ਆ, ਸਧਾਰਨ ਪਰਿਵਾਰਾਂ ਚੋਂ ਗਏ ਆ, ਜਿਨ੍ਹਾਂ ਦੀ ਕੋਈ ਸਰਕਾਰਾਂ 'ਚ ਨਾ ਕਿਧਰੇ ਜਾਣ ਨਾ ਪਛਾਣ, ਕਿਉਂਕਿ ਰੁਜ਼ਗਾਰ ਦੀ ਖਾਤਰ ਉਹਨਾਂ ਦੇ ਬੱਚੇ ਤਾਂ ਚਲੇ ਗਏ, ਪਰ ਆਪ ਉਹ ਕਿੱਥੇ ਪਹੁੰਚ ਕਰਨ ਇਹ ਵੀ ਜਾਣਕਾਰੀ ਨਹੀਂ ਹੈ। ਇਸ ਕਰਕੇ ਜੇ ਕੋਈ ਪਾਰਲੀਮੈਂਟ ਮੈਂਬਰ ਉਹਨਾਂ ਦੀ ਗੱਲ ਸੁਣਦਾ, ਉਹਨਾਂ ਦਾ ਦੁੱਖ ਸੁਣਦਾ ਹੈ, ਤਾਂ ਇੱਕ ਤਰ੍ਹਾਂ ਦੀ ਆਸ ਬੱਝਦੀ ਹੈ ਇਸ ਗੱਲ ਦੇ ਲਈ ਕਿ ਉਹ ਕੇਂਦਰ ਕੋਲੇ ਗੱਲ ਜਾਏਗੀ, ਕੇਂਦਰ ਅੱਗੇ ਜਾ ਕੇ ਜਿਹੜਾ ਰੂਸ ਜਿਹੜੀ ਸਰਕਾਰ ਆ ਉਹਨਾਂ ਦੇ ਨਾਲ, ਹਾਲਾਂਕਿ ਇਹ ਵੀ ਕਿਹਾ ਗਿਆ ਰਸ਼ੀਅਨ ਜਿਹੜਾ ਪਿਛਲੇ ਦਿਨਾਂ 'ਚ ਉਹਨਾਂ ਦੀਆਂ ਸਰਕਾਰਾਂ ਅਧਿਕਾਰੀਆਂ ਵੱਲੋਂ ਕਿ ਉਹ ਤੱਥ ਇਕੱਠੇ ਕਰ ਰਹੇ ਕਿ ਕਿਹੜੇ ਕਿਹੜੇ ਪੰਜਾਬ ਚੋਂ ਜਾਂ ਸਾਡੇ ਭਾਰਤ ਚੋਂ ਜਿਹੜੇ ਜਵਾਨ ਉੱਥੇ ਜਾ ਕੇ ਫੌਜ 'ਚ ਭਰਤੀ ਹੋਏ ਆ, ਔਰ ਕਈ ਇਹੋ ਜਿਹੇ ਕਿ ਅਜੇ ਤੱਕ ਉਹਨਾਂ ਦਾ ਅਤਾ ਪਤਾ ਨਹੀਂ ਲੱਗ ਰਿਹਾ ਕਿ ਉਹ ਕਿੱਥੇ ਹੈ ਕਿੱਥੇ ਨਹੀਂ, ਭਰਤੀ ਹੋਏ ਵੇ ਕਿ ਨਹੀਂ ਹੋਏ। ਸੋ ਕਾਫੀ ਗੈਰ ਯਕੀਨੀ ਵਾਲੀ ਸਥਿਤੀ ਹੈ। ਉਮੀਦ ਕਰਦੇ ਹਾਂ ਕਿ ਜਿਹੜੇ ਪਰਿਵਾਰ ਉਹਨਾਂ ਨੂੰ ਰਾਹਤ ਮਿਲੇ, ਸੰਕਟ ਤੋਂ ਬਾਹਰ ਆਉਣ, ਚਾਹੇ ਚੰਨੀ ਹੈ, ਸੰਤ ਸੀਚੇਵਾਲ ਹੈ, ਗ੍ਰਹਿ ਮੰਤਰਾਲਾ ਹੈ ਜਾਂ ਵਿਦੇਸ਼ ਮੰਤਰਾਲਾ ਹੈ, ਉਹਨਾਂ ਨੂੰ ਇਹਨਾਂ ਪਰਿਵਾਰਾਂ ਦੀ ਸੁਣਵਾਈ ਕਰਕੇ ਫੌਰੀ ਤੌਰ ਤੇ ਸੰਪਰਕ ਕਰਕੇ ਜਿਹੜੇ ਇੱਦਾਂ ਦੇ ਬੱਚੇ ਆ ਉਹਨਾਂ ਨੂੰ ਵਾਪਸ ਲੈ ਕੇ ਆਉਣ ਲਈ ਯਤਨ ਕਰਨੇ ਚਾਹੀਦੇ ਆ, ਕਿਉਂਕਿ ਅਜਿਹੀਆਂ ਧਰਤੀਆਂ ਉੱਥੇ ਨਾ ਬੋਲੀ ਦੀ ਸਾਂਝ, ਨਾ ਕੋਈ ਸਰਕਾਰ ਦੀ ਸਾਂਝ। ਆਪਾਂ ਅੰਦਾਜ਼ਾ ਹੀ ਲਗਾ ਸਕਦੇ ਹਾਂ ਕਿ ਕਿਹੋ ਜਿਹੀਆਂ ਮੁਸ਼ਕਲਾਂ ਨਾਲ ਉਹ ਬੱਚੇ ਘਿਰੇ ਹੋਣਗੇ ਤੇ ਸਰਕਾਰਾਂ ਹੀ ਇੱਕ ਦੂਜੇ ਨਾਲ ਸੰਪਰਕ ਕਰਕੇ ਮਦਦ ਕਰ ਸਕਦੀਆਂ, ਪੀੜਤ ਪਰਿਵਾਰ ਦਾ ਆਪਣੇ ਕਰ ਸਕਦੇ ਆ। ਉਮੀਦ ਹੈ ਕਿ ਉਹਨਾਂ ਦੀ ਗੁਹਾਰ ਚਰਨ ਸਿੰਘ ਚੰਨੀ ਰਾਹੀਂ, ਸੰਤ ਸੀਚੇਵਾਲ ਰਾਹੀਂ ਜਾਂ ਦੂਜੇ ਜਿਹੜੇ ਪੰਜਾਬ ਦੇ ਪਾਰਲੀਮੈਂਟ ਮੈਂਬਰ ਹੈ ਉਹ ਵੀ ਸਮੇਂ-ਸਮੇਂ ਤੇ ਆਵਾਜ਼ ਉਠਾਉਂਦੇ ਰਹਿੰਦੇ ਆ ਔਰ ਕੇਂਦਰ ਇਹ ਆਵਾਜ਼ ਸੁਣੇਗਾ ਔਰ ਸੁਣ ਕੇ ਪੀੜਤ ਪਰਿਵਾਰਾਂ ਦੀ ਮਦਦ ਵੀ ਕਰੇਗਾ ਤਾਂ ਕਿ ਉਹਨਾਂ ਦੇ ਬੱਚੇ ਜਿਹੜੇ ਕਿ ਸੁਰੱਖਿਅਤ ਵਾਪਸ ਆ ਸਕਣ। ਜੀ।
ਅਕਾਲੀ ਦਲ ਦੀ ਭਰਤੀ ਮੁਹਿੰਮ, ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਪੰਜ ਮੈਂਬਰੀ ਕਮੇਟੀ ਵੱਲੋਂ ਜੋ ਕੀਤੀ ਜਾ ਰਹੀ ਹੈ, ਉਹ ਲਗਾਤਾਰ ਜਾਰੀ ਹੈ ਤੇ ਭਰਵਾਂ ਹੁੰਗਾਰਾ ਵੀ ਬਹੁਤ ਮਿਲ ਰਿਹਾ। ਹੁਣ ਸਭ ਦੀਆਂ ਨਜ਼ਰਾਂ ਇਸ ਗੱਲ ਤੇ ਟਿਕੀਆਂ ਹੋਈਆਂ ਨੇ ਕਿ ਕਿਸ ਤਰ੍ਹਾਂ ਭਰਤੀ ਮੁਹਿੰਮ ਚੱਲੇਗੀ ਤੇ ਅੱਗੇ ਅਕਾਲੀ ਦਲ ਦਾ ਸਟਰਕਚਰ ਕੀ ਹੋਏਗਾ, ਢਾਂਚਾ ਕਿਸ ਤਰ੍ਹਾਂ ਦਾ ਹੋਏਗਾ। ਤੇ ਉਸ ਢਾਂਚੇ ਦੇ ਵਿੱਚ ਆਉਂਦੇ ਨੇ sukhbirbadal, ਜਿਨ੍ਹਾਂ ਦੇ ਅਸਤੀਫੇ ਦੇ ਉੱਪਰ ਹਾਲੇ ਤੱਕ ਕਿਸੇ ਤਰੀਕੇ ਦੀ ਕੋਈ ਵੀ ਕਾਰਵਾਈ ਨਹੀਂ ਹੋਈ, ਪ੍ਰਵਾਨ ਨਹੀਂ ਕੀਤਾ ਗਿਆ, ਅੱਗੇ ਪ੍ਰਧਾਨ ਦੀ ਚੋਣ ਬਾਰੇ ਕੋਈ ਸਿਲਸਿਲਾ ਜਿਹੜਾ ਉਹ ਨਹੀਂ ਚੱਲ ਰਿਹਾ। ਸੋ ਕਿਵੇਂ ਦੇਖਦੇ ਇਸ ਮਾਮਲੇ ਨੂੰ, ਕਿਉਂਕਿ ਅਕਾਲੀ ਦਲ 2027 ਦੇ ਵਿੱਚ ਚੋਣਾਂ ਨੂੰ ਲੈ ਕੇ ਤਿਆਰ ਹੈ ਜਾਂ ਨਹੀਂ ਤਿਆਰ, ਇਹ ਲੋਕਾਂ ਦੇ ਮਨਾਂ 'ਚ ਬੜਾ ਵੱਡਾ ਸਵਾਲ ਹੈ।
ਬਿਲਕੁਲ ਅਹਿਮ ਸਵਾਲ ਹੈ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ। ਅਕਾਲੀ ਦਲ ਇੱਕ ਵੱਡੇ ਸੰਕਟ ਦੇ ਵਿੱਚ ਘਿਰਿਆ ਹੋਇਆ ਹੈ। ਇੱਕ ਪਾਸੇ ਤਾਂ ਪਾਰਟੀ ਦੇ ਅੰਦਰੂਨੀ ਸੰਕਟ ਦੀ ਗੱਲ ਕਰੀਏ, ਵਿਰੋਧ ਦੀ ਗੱਲ ਕਰੀਏ, ਦੂਜੇ ਪਾਸੇ ਪਾਰਟੀ ਦੇ ਬਾਹਰ ਜਿਹੜੀ ਅਕਾਲੀ ਦਲ ਦੇ ਨਾਂ ਤੇ ਭਰਤੀ ਕੀਤੀ ਜਾ ਰਹੀ ਹੈ। ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਆਗੂ ਸੀ, ਬੀਬੀ ਜਗੀਰ ਕੌਰ ਹੈ, ਜਥੇਦਾਰ ਵਡਾਲਾ ਜੀ ਹੈ, ਪ੍ਰੇਮ ਸਿੰਘ ਚੰਦੂਮਾਜਰਾ, ਮਨਪ੍ਰੀਤ ਦਿਆਲੀ, ਕਈ ਕੱਦਾਵਰ ਆਗੂ ਆ ਜਿਹੜੇ ਉਸ ਮੁਹਿੰਮ ਦੇ ਵਿੱਚ ਲੱਗੇ ਹੋਏ ਆ। ਖਾਸ ਤੌਰ ਤੇ ਆਪਾਂ ਸਾਬਕਾ ਜਥੇਦਾਰ ਦੀ ਗੱਲ ਕਰੀਏ, ਗਿਆਨੀ ਹਰਪ੍ਰੀਤ ਸਿੰਘ, ਉਹ ਵੀ ਇਹਨਾਂ ਮਾਮਲਿਆਂ 'ਚ ਅਗਵਾਈ ਕਰ ਰਹੇ ਆ। ਪਿੰਡਾਂ 'ਚ, ਕਸਬਿਆਂ ਜਾ ਕੇ ਜਿਸ ਢੰਗ ਨਾਲ ਭਰਤੀ ਹੋ ਰਹੀ ਹੈ, ਉੱਥੇ ਸਭ ਜਗ੍ਹਾ ਦੇ ਉੱਤੇ ਚੰਗਾ ਹੁੰਗਾਰਾ ਮਿਲ ਰਿਹਾ। ਹੁਣ ਇੱਕ ਅੱਧੇ ਦਿਨ ਪਹਿਲਾਂ ਪਿੰਡ ਰੋਡੇਵਾਲ, ਜਿਹੜਾ ਇਤਿਹਾਸਕ ਪਿੰਡ ਰੋਡੇ ਇਤਿਹਾਸਕ ਪਿੰਡ ਹੈ, ਉਸ ਇਤਿਹਾਸਕ ਪਿੰਡ ਦੇ ਵਿੱਚ ਵੀ ਭਰਤੀ ਦੀ ਮੁਹਿੰਮ ਲਈ ਉਹਨਾਂ ਨੇ ਮੀਟਿੰਗ ਰੱਖੀ। ਉਸ ਮੀਟਿੰਗ ਚੰਗਾ ਭਰਵਾਂ ਹੁੰਗਾਰਾ ਮਿਲਿਆ। ਆਲੇ ਦੁਆਲੇ ਦੇ ਪਿੰਡਾਂ ਵੱਲੋਂ, ਉਸ ਪਿੰਡ ਦੇ ਲੋਕਾਂ ਵੱਲੋਂ ਭਰਤੀ 'ਚ ਦਿਲਚਸਪੀ ਲਈ ਗਈ ਔਰ ਵੱਡੀ ਗਿਣਤੀ 'ਚ ਲੋਕ ਉਸ ਭਰਤੀ 'ਚ ਸ਼ਾਮਲ ਹੋ ਰਹੇ ਆ। ਸੋ ਅਕਾਲੀ ਦਲ ਨੂੰ ਇੱਕ ਤਾਂ ਇਸ ਗੱਲ ਦੀ ਬਣੀ ਵੀ ਹੈ ਕਿ ਭਰਤੀ ਮੁਹਿੰਮ ਦੇਖੋ ਉਹਨਾਂ ਜਿਸ ਤਰੀਕੇ ਨਾਲ ਚਲਾਈ ਹੈ, ਉਹ ਇੱਕ ਦਿਨ ਦੀ ਗੱਲ ਤਾਂ ਹੈ ਨਹੀਂ, ਆਏ ਨਹੀਂ ਕਿ 2 ਦਿਨਾਂ 4 ਦਿਨਾਂ 'ਚ ਖਤਮ ਹੋ ਜਾਏਗੀ ਤੇ ਇਸ ਗੱਲ ਦਾ ਭੋਗ ਪੈ ਜਾਏਗਾ। ਉਹ ਤਾਂ ਮੁਹਿੰਮ ਤੌਰ ਤੇ ਚਲਾ ਰਿਹਾ, ਕਦੇ ਇੱਕ ਪਿੰਡ 'ਚ, ਕਦੇ ਦੂਜੇ ਕਸਬੇ 'ਚ, ਕਦੇ ਇੱਕ ਜ਼ਿਲ੍ਹੇ 'ਚ, ਦੂਜੇ ਜ਼ਿਲ੍ਹੇ 'ਚ। ਸੋ ਜਿੱਥੇ ਜਿੱਥੇ ਵੀ ਜਾਂਦੇ ਆ, ਉਹਨੂੰ ਜਿੱਦਾਂ ਦਾ ਹੁੰਗਾਰਾ ਮਿਲ ਰਿਹਾ, ਉਹ ਅਕਾਲੀ ਦਲ ਦੇ ਲਈ ਇੱਕ ਵੱਡੀ ਚੁਣੌਤੀ ਦਾ ਕਾਰਨ। ਇਹੀ ਵਜ੍ਹਾ ਹੈ ਕਿ ਸ਼ਾਇਦ ਅਕਾਲੀ ਦਲ ਅਜੇ ਇਹ ਨਹੀਂ ਫੈਸਲਾ ਲੈ ਪਾ ਰਿਹਾ ਕਿ ਕਿਸ ਢੰਗ ਨਾਲ ਜਿਹੜਾ ਹੈਗਾ ਅਕਾਲੀ ਦਲ ਦਾ ਜਿਹੜਾ ਢਾਂਚਾ ਹੈਗਾ, ਜਥੇਬੰਦਕ ਢਾਂਚਾ, ਉਸ ਨੂੰ ਖੜਾ ਕੀਤਾ ਜਾਏ। ਅਜੇ ਵੀ ਲੱਗਦਾ ਹੈ ਕਿ ਬਲਵਿੰਦਰ ਸਿੰਘ ਭੂੰਦੜ ਉਹਦੇ ਕਾਰਜਕਾਰੀ ਪ੍ਰਧਾਨ ਹੈ, ਉਹਨਾਂ ਵੱਲੋਂ ਹੀ ਕਾਰਵਾਈਆਂ ਚਲਾਈਆਂ ਜਾ ਰਹੀਆਂ। ਉਮੀਦ ਤਾਂ ਇਹ ਕੀਤੀ ਜਾ ਰਹੀ, ਜਿਸ ਤਰ੍ਹਾਂ ਅਕਾਲੀ ਦਲ ਨੇ ਸ਼ੁਰੂ ਦਿਨਾਂ 'ਚ ਐਲਾਨ ਕੀਤਾ ਕਿ ਛੇਤੀ ਜਿਹੜਾ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲੇਗਾ। ਨਵਾਂ ਪ੍ਰਧਾਨ ਆਪਾਂ ਬਰਾਏ ਨਾਮ ਦੇ ਤੌਰ ਤੇ ਜ਼ਰੂਰ ਇਹ ਡਾਇਲਾਗ ਇਸਤੇਮਾਲ ਕਰਦੇ ਹਾਂ, ਪਰ ਸਾਰੇ ਜਾਣਦੇ ਕਿ ਨਵਾਂ ਪ੍ਰਧਾਨ ਕੌਣ ਹੋਏਗਾ, ਸੁਖਬੀਰ ਸਿੰਘ ਬਾਦਲ ਹੀ ਹੋਣਗੇ। ਪਰ ਉਹਦਾ ਬਕਾਇਦਾ ਕਿ ਉਹਨਾਂ ਨੇ ਕਿਹਾ ਕਿ ਬਿਲਕੁਲ ਵਿਧੀਵਤ ਢੰਗ ਨਾਲ ਭਰਤੀ ਮੁਹਿੰਮ ਤੋਂ ਬਾਅਦ ਡੈਲੀਗੇਟ ਇਜਲਾਸ ਹੋਏਗਾ, ਡੈਲੀਗੇਟ ਇਜਲਾਸ ਜਿਹੜਾ ਅੱਗੇ ਫਿਰ ਨਵੇਂ ਪ੍ਰਧਾਨ ਨੂੰ ਚੁਣੇਗਾ। ਤੇ ਬੀਇੰਗ ਜਰਨਲਿਸਟ ਆਪਣੀ ਰਾਏ ਹੈ ਕਿ ਉਹ ਜਿਹੜਾ ਪ੍ਰਧਾਨ ਹੋਏਗਾ ਉਹ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਹੋਣਗੇ। ਸੋ ਮਾਮਲਾ ਵੀ ਅਜੇ ਅਟਕਿਆ ਹੋਇਆ, ਰੁਕਿਆ ਹੋਇਆ। ਦੂਜੇ ਪਾਸੇ ਸਿੰਘ ਸਾਹਿਬਾਨ ਦੇ ਮਾਮਲੇ ਲਈ ਅਜੇ ਅਕਾਲੀ ਦਲ ਕਹਿ ਲਈਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਹਿ ਲਈਏ, ਉਹ ਵੀ ਉਲਝਣਾਂ 'ਚ ਲਗਾਤਾਰ ਘਿਰੇ ਹੋਏ ਹੈ। ਪਿਛਲੇ ਦਿਨਾਂ 'ਚ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ ਹੋਇਆ, ਉੱਥੇ ਵੀ ਧਾਮੀ ਸਾਹਿਬ ਨੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਜਥੇਦਾਰਾਂ ਦੀਆਂ ਨਿਯੁਕਤੀਆਂ, ਉਹਨਾਂ ਨੂੰ ਲਾਉਣ ਤੇ ਹਟਾਉਣ ਦਾ ਜਿਹੜਾ ਵਿਧੀ ਵਿਧਾਨ ਹੈ, ਉਹਦੇ ਲਈ ਕਮੇਟੀ ਬਣਾਈ ਜਾਏਗੀ। ਕਮੇਟੀ ਦੇ ਅਨੁਸਾਰ ਹੀ ਅੱਗੇ ਜਿਹੜੀ ਹੈਗੀ ਹੈ ਕਾਰਵਾਈ ਹੋਏਗੀ, ਉਹਦੇ ਮੁਤਾਬਕ ਹੀ ਜਥੇਦਾਰ ਲੱਗਿਆ ਕਰਨਗੇ, ਉਹਦੇ ਮੁਤਾਬਕ ਹੀ ਜਥੇਦਾਰ ਫਾਰਗ ਹੋਇਆ ਕਰਨਗੇ। ਸੋ ਕੋਸ਼ਿਸ਼ ਕੀਤੀ ਜਾ ਰਹੀ ਹੈ ਧਾਮੀ ਸਾਹਿਬ ਵੱਲੋਂ ਕਿ ਇਸ ਮਾਮਲੇ ਦਾ ਨਿਪਟਾਰਾ ਕੀਤਾ ਜਾਵੇ, ਪਰ ਜੇ ਕਮੇਟੀ ਬਣੇਗੀ, ਕਮੇਟੀ 'ਚ ਕਿਹੜੀਆਂ ਧਿਰਾਂ ਨੂੰ ਸ਼ਾਮਲ ਕੀਤਾ ਜਾਂਦਾ ਹੈ, ਫਿਰ ਜਿਹੜਾ ਵਿਧੀ ਵਿਧਾਨ ਦੀ ਗੱਲ ਆਉਂਦੀ ਹੈ, ਉਹਦੇ ਤੇ ਕੀ ਬਹਿਸ ਹੋਏਗੀ, ਕਿਸ ਤਰ੍ਹਾਂ ਦਾ ਉਹਦਾ ਢਾਂਚਾ ਹੋਏਗਾ, ਉਹ ਸਾਰੇ ਮਾਮਲੇ ਵੀ ਅਜੇ ਉਲਝੇ ਪਏ ਆ। ਉਹ ਮਾਮਲੇ ਦੇ ਚੱਲਦਿਆਂ ਜਿਹੜਾ ਜਥੇਦਾਰ ਗੜਗੱਜ ਦੋ ਤਖਤ ਸਾਹਿਬਾਨ ਦੀਆਂ ਸੇਵਾਵਾਂ ਸਾਂਝੇ ਤੌਰ ਤੇ ਨਿਭਾ ਰਹੇ ਆ, ਤਖਤ ਕੇਸਗੜ੍ਹ ਸਾਹਿਬ ਦੀ ਗੱਲ ਕਰੀਏ, ਅਕਾਲ ਤਖਤ ਸਾਹਿਬ ਦੇ ਤਖਤ ਦੀ ਗੱਲ ਕਰੀਏ, ਤੇ ਇੱਦਾਂ ਹੀ ਤਖਤ ਦਮਦਮਾ ਸਾਹਿਬ, ਉਹਨਾਂ ਦੇ ਸਿੰਘ ਸਾਹਿਬਾਨ ਨੇ ਅਜੇ ਤੱਕ ਨਿਯੁਕਤੀ ਜਿਹੜੀ ਹੋਈ ਸੀ ਉਹ ਜ਼ਿੰਮੇਵਾਰੀ ਨਹੀਂ ਸੰਭਾਲੀ। ਸੋ akalidal ਦੇ ਅੰਦਰ ਤੇ ਪੰਥਕ ਧਿਰਾਂ ਦੇ ਅੰਦਰ ਅਜੇ ਵੱਡਾ ਖਿਲਾਰਾ ਹੈ। ਆਉਣ ਵਾਲੇ ਦਿਨਾਂ ਦੇਖਿਆ ਜਾਏਗਾ, ਚਾਹੇ ਭਰਤੀ ਮੁਹਿੰਮ ਹੈ, ਜਥੇਦਾਰ ਦੀਆਂ ਨਿਯੁਕਤੀਆਂ ਹੈ, ਵਿਧੀ ਵਿਧਾਨ ਹੈ, ਕਿਸ ਪਾਸੇ ਵੱਲ ਨੂੰ ਸਥਿਤੀ ਬਦਲੇਗੀ, ਵੱਡੇ ਸਵਾਲ ਨੇ ਸਾਰੇ। ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਪੰਥ ਜਾਂ ਐਸਜੀਪੀਸੀ, akalidal ਕਿਹੜੇ ਪਾਸੇ ਨੂੰ ਮੋੜਾ ਕੱਟਦਾ ਹੈ। ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ, ਜਿਸ ਦੇ ਵਿੱਚ ਕਰਨਲ ਤੇ ਕਿਸਾਨਾਂ ਦਾ ਮੁੱਦਾ ਇਸ ਸਮੇਂ ਸਭ ਤੋਂ ਵੱਡੇ ਮੁੱਦੇ ਬਣੇ ਹੋਏ ਨੇ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।